ਸਰਦਾਰਨੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ?
ਕਿਵੇਂ ਕੀ?
ਤੇ ਤੂੰ ਆਪਦੀ ਕੁੜੀ ਨੂੰ ਸਮਝਾ।
ਆ ਤੇਰੀ ਜਿਹੜੀ ਕੁੜੀ, ਜਿਹੜੀ ਤੇਰੀ ਕੁੜੀ ਆ ਇਹ।
ਹਾਂ। ਹਾਂ ਹਾਂ।
ਮੈਂ ਆਪਦੀ ਕੁੜੀ ਨੂੰ ਕੀ ਸਮਝਾਵਾਂ? ਮੇਰੇ ਤਾਂ ਮੁੰਡਾ ਹੈਗਾ, ਕੁੜੀ ਤੇਰੀ ਹੈਗੀ ਆ, ਕੁੜੀ ਦਾ ਕੀ ਕਰਾਂ ਮੈਂ ਤੇਰੀ ਦਾ?
ਕੁੜੀ ਦੇਖ, ਮੇਰੀ ਗੱਲ ਸੁਣ, ਉਹ ਕਹਿੰਦੇ ਨਾ ਧੀ ਦੇ ਕੇ ਪੁੱਤ ਲੈਂਦਾ, ਤੇ ਇਹ ਵੀ ਤੇਰੀ ਧੀ ਹੈ, ਤੇਰੀ ਨੂੰਹ ਨਹੀਂ, ਤੇਰੀ ਧੀ ਹੈ। ਪਹਿਲਾਂ ਪਹਿਲਾਂ ਇਹ ਸਮਝ ਗੱਲ।
ਮੈਂ ਧੀ ਮੰਨਦੀ ਆ, ਮੈਂ ਧੀ ਮੰਨਦੀ ਆ। ਹੁਣ ਧੀ ਤਾਂ ਤੇਰੀ ਬੇਗਾਨੀ ਧੀ ਹੈ, ਚੱਲ।
ਨਹੀਂ, ਧੀ ਮੰਨਦੀ ਹੋਵੇ ਨਾ, ਮੰਨਦੀ ਹੋਵੇ ਤਾਂ ਤੂੰ ਅੱਜ ਘਰੇ ਨਾ ਇਹਨੂੰ ਭੇਜਦੀ ਇਸ ਨੂੰ, ਤੂੰ ਆਹ ਵੀ ਗੱਲ ਸੋਚ ਫਿਰ।
ਤੇ ਘਰੇ ਭੇਜੀ ਕਿਉਂ? ਤੂੰ ਪੁੱਛ ਤਾਂ ਸਹੀ ਆਪਦੀ ਧੀ ਨੂੰ।
ਨਹੀਂ ਨਹੀਂ, ਇੱਕ ਮੇਰੇ ਕੋਲ ਇੱਕ ਨਾ ਉਹਨੇ ਤਾਂ ਕੀ ਕਹਿੰਦੇ ਹਰਪ੍ਰੀਤ ਨੇ ਤਾਂ ਬਾਹਰ।
ਨਾ ਤਾਂ ਇਹ ਕੰਮ ਕਰੇ ਘਰ ਦਾ ਡੱਕਾ ਵੀ ਨਹੀਂ ਤੋੜਦੀ, ਠੀਕ ਹੈ। ਚਲ ਦਫਾ ਹੋਵੇ, ਨਾ ਤੋੜੇ ਡੱਕਾ, ਮੈਂ ਹੈਗੀ ਹਾਂ ਕੰਮ ਕਰਨ ਨੂੰ ਬਥੇਰੀ, ਜਵਾਨ ਪਈ ਹੈ, ਮੁਟਿਆਰ ਪਈ ਹੈ, ਖੁਰਾਕਾਂ ਖਾਧੀਆਂ ਮੇਰੀਆਂ, ਦਮ ਦਮ ਕੰਮ ਕਰਦੀ ਮੈਂ, ਸਾਰਾ ਕਰ ਲੈਂਦੀ ਹਾਂ, ਠੀਕ ਹੈ।
ਅੱਛਾ। ਠੀਕ ਹੈ।
ਕੰਮ ਦਾ ਕੋਈ ਨਹੀਂ, ਰੋਟੀ ਵੀ ਮੈਂ ਟਿਫਨ ਪੈਕ ਕਰ ਦੂੰਗੀ ਇਹਨਾਂ ਦੇ, ਮੈਂ ਤਾਂ ਇਹਨਾਂ ਨੂੰ ਮੰਜੇ ਤੇ ਬਿਸਤਰਿਆਂ 'ਚ ਬੈਠੇ ਨੂੰ ਫੜਾ ਵੀ ਦੇਊਂਗੀ, ਚਾਹ ਵੀ ਫੜਾ ਦੂੰਗੀ, ਪਾਣੀ ਵੀ ਫੜਾ ਦੂੰਗੀ, ਪਾਣੀ ਗਰਮ ਗੁਰਮ ਸਾਰਾ ਆਪਣੇ ਤੁਹਾਨੂੰ ਪਤਾ ਹੀ ਹੈ, ਦੇਖਿਆ ਹੀ ਹੈ।
ਠੀਕ ਹੈ।
ਹੁਣ ਸਰਦਾਰ ਜੀ ਜੇ ਹੁੰਦੀ ਤੇ ਘਰੋਂ ਉਹਦੇ ਨਾਲ ਮੈਂ ਕਰ ਲੈਂਦੀ ਗੱਲ।
ਹੂੰ, ਠੀਕ ਹੈ। ਅੱਛਾ।
ਠੀਕ ਹੈ।
ਹਾਂ।
ਤੇ ਜਾਂ ਤੂੰ ਮੈਨੂੰ ਲੈ ਮਿਲ, ਫਿਰ ਮੈਂ ਤੈਨੂੰ ਦੱਸ ਦਿੰਨੀ ਆ ਵੀ ਕਿਵੇਂ ਹੁੰਦਾ ਹੈ।
ਅੱਛਾ ਅੱਛਾ।
ਹੁਣ ਤੇਰੀ ਕੁੜੀ ਮੋਰੀ ਲੁਕੋ ਕੇ ਰੱਖਦੀ ਹੈ ਸਾਡੇ ਮੁੰਡੇ ਤੋਂ।
ਠੀਕ ਹੈ। ਤੇ ਫੇਰ ਹੁਣ ਇਹ ਤੈਨੂੰ ਕਿਹਨੇ ਕਹਿ ਤੀ ਗਾ?
ਸਮਝ ਗਿਆ?
ਇਹ ਤੈਨੂੰ ਗੱਲ ਕਿਹਨੇ ਕਹਿਤੀ ਵੀ ਉਹ ਲੁਕੋ ਕੇ ਰੱਖਦੀ ਹੈ ਜਾਂ ਇਹ ਰੱਖਦੀ ਹੈ?
ਬਈ ਪਤਾ ਹੀ ਨਹੀਂ ਤੇਰੀ ਕੁੜੀ ਦਾ ਚੱਲਦਾ ਕਿਸੇ ਨਾਲ ਚੱਕਰ, ਤੇ ਤੇਰੀ ਕੁੜੀ ਨੇ ਬਣਨਾ ਐਕਟਰ ਨਹੀਂ, ਇਹਨੂੰ ਤਾਂ ਭੂਤ ਸਵਾਰ ਹੈ, ਸਾਰਾ ਦਿਨ ਮਾਡਲਿੰਗ ਮਾਡਲਿੰਗ ਵਾਲਾ ਕਰੀ ਜਾਂਦੀ ਹੈਗੀ, ਠੁੰਮਕ ਠੁੰਮਕ ਤੁਰੀ ਜਾਂਦੀ, ਐਡੀਆਂ ਐਡੀਆਂ ਹੀਲਾਂ ਲਿਆ ਰੱਖੀਆਂ, ਅਕੇ ਕਿਉਂ ਮੇਰੇ ਤਾਂ ਫਿਗਰ ਖਰਾਬ ਹੋ ਜਾਊਗਾ।
ਹੂੰ। ਹੂੰ। ਅੱਛਾ ਅੱਛਾ, ਫੇਰ?
ਹੁਣ ਸਾਨੂੰ ਵੀ ਬੱਚਾ ਚਾਹੀਦਾ, ਕੋਈ ਜਵਾਕ ਹੋ ਜੇ, ਨਿੱਕਾ ਨਿਆਣਾ ਹੋ ਜੇ, ਚੱਲ ਅਸੀਂ ਖੇਡ ਲੱਗ ਜਾਈਏ।
ਹਾਂ।
ਮੈਂ ਸਰਦਾਰ ਤਾਂ ਹੈ ਨਹੀਂ ਗਾ, ਮੈਂ ਤੇ ਮੇਰੇ ਪੁੱਤ ਆ ਬਸ, ਧੀ ਮੇਰੀ ਵਿਆਹੀ ਹੈਗੀ, ਸਾਨੂੰ ਵੀ ਨਿੱਕੇ ਨਿਆਣੇ ਦੇ ਅਸੀਂ ਲੱਗ ਜਾਈਏ ਹੈ।
ਹਾਂ।
ਮੁੰਡਾ ਮੇਰਾ ਇੰਨਾ ਸੋਹਣਾ ਸੁਨੱਖਾ, ਦੱਸ ਕਮੀ ਹੈ ਕੋਈ?
ਹਾਂ। ਕਮੀ ਤਾਂ ਕੋਈ ਹੈ ਨਹੀਂ, ਕਮੀ ਤਾਂ ਤੇਰੇ 'ਚ ਵੀ ਹੈ ਨਹੀਂ।
ਰੰਗ ਹੀ ਕਾਲਾ ਹੈ, ਰੰਗ ਹੀ ਪੱਕਾ ਹੈ, ਨੈਣ ਨਕਸ਼ ਕਿੰਨੇ ਸੋਹਣੇ ਆ ਉਹਦੇ।
ਨੈਣ ਨਕਸ਼ ਤਾਂ ਬਥੇਰੇ ਸੋਹਣੇ ਆ, ਨੈਣ ਨਕਸ਼ਾਂ ਤਾਂ ਕੋਈ ਗੱਲ ਹੀ ਹੈ ਨਹੀਂ।
ਆਏਂ ਨੀ ਕਹਿੰਦੀ ਵੀ ਮੇਰੇ ਘਰ ਵਾਲਾ ਮਾੜਾ, ਐ ਜਮਾਂ ਨੀ ਕਹਿੰਦੀ ਕਿ ਬਥੇਰੀਆਂ ਫੋਟੋਆਂ ਵੀ ਪਾਉਂਦੀ ਆ ਉਹਦੇ ਨਾਲ, ਸਾਰਾ ਕੁਛ ਕਰਦੀ ਹੈ, ਠੀਕ ਹੈ।
ਅੱਛਾ। ਹਾਂ।
ਗੱਲ ਕਰ, ਰਾਤ ਨੂੰ ਪੈਂਦੀ ਨੀ ਉਹਦੇ ਨਾਲ। ਮੈਂ ਜਦੋਂ ਵੇਖਦੀ ਹਾਂ, ਮੈਂ ਵੇਖਦੀ ਹਾਂ ਮੁੰਡਾ ਬਾਹਰ ਪਿਆ ਹੁੰਦਾ ਲੋਬੀ 'ਚ, ਜਦੋਂ ਦੇਖਦੀ ਹਾਂ ਮੁੰਡਾ ਬਾਹਰ ਪਿਆ ਹੁੰਦਾ ਲੋਬੀ 'ਚ।
ਅੱਛਾ।
ਮੈਂ ਜੋ ਉਹਨੂੰ ਪੁੱਛਦੀ ਹੈਗੀ ਤਾਂ ਉਹ ਕਹਿ ਦਿੰਦਾ ਹੈਗਾ ਵੀ ਮੈਨੂੰ ਤਾਂ ਤਿਆਰੀ ਕਰੀ ਜਾਂਦੀ ਸੀ ਆਪਦੀ, ਬੋਲਣ ਦੀ ਪ੍ਰੈਕਟਿਸ ਕਰਦੀ ਸੀਗੀ, ਆਹ ਕਰਦੀ ਹੈ, ਕਹਿੰਦਾ ਫਿਰ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਤਾਂ ਤਾਂ ਕਰਕੇ ਬਾਹਰ ਪੈ ਗਿਆ ਮੰਮੀ।
ਅੱਛਾ ਅੱਛਾ। ਹਾਂ।
ਹੁਣ 12 ਵਜੇ ਪਵੇ, 1 ਵਜੇ ਪਵੇ, ਚੱਲ ਮੈਂ ਮੰਨ ਲਾਂ ਵੀ ਚੱਲ ਠੀਕ ਹੈ, ਉਹ ਤਾਂ 9 ਵਜੇ ਹੀ ਪੈ ਜਾਂਦਾ, ਰੋਟੀ ਖਾ ਕੇ ਅਸੀਂ ਹਟਦੇ ਹਾਂ 8, 8:30 ਵਜੇ, ਤੇ 9 ਵਜੇ ਬਾਹਰ ਆ ਕੇ ਪੈ ਜਾਂਦਾ।
ਹੂੰ।
ਅੱਛਾ।
ਹੁਣ ਦੱਸ ਵੀ ਕਿੱਥੋਂ ਨਿੱਕਾ ਨਿਆਣਾ ਹੋ ਜਾਊਗਾ ਕਿ ਜਾਦੂ ਮੰਤਰ ਨਾਲ ਹੋ ਜਾਊਗਾ? ਤੂੰ ਸਰਦਾਰ ਜੀ ਮੇਰੀ ਗੱਲ ਸੁਣ, ਤੇਰੀ ਘਰ ਵਾਲੀ ਹੈ ਨਹੀਂ, ਬਹੁਤ ਚਿਰ ਹੋ ਗਿਆ ਤੇਰੇ ਮੁੱਕੇ ਨੂੰ ਸਰਦਾਰਨੀ ਨੂੰ,
ਹੂੰ। ਹੂੰ।
ਤੇ ਤੂੰ ਲੈ ਮਿਲ ਮੈਨੂੰ, ਮੈਂ ਤੈਨੂੰ ਦੱਸੂਗੀ ਵੀ ਕੀ ਹੁੰਦਾ ਹੈਗਾ।
ਮੈਂ ਤਾਂ ਤੈਨੂੰ ਮਿਲਣ ਨੂੰ ਤਿਆਰ ਹੀ ਹਾਂ। ਅੰਨਾ ਕੀ ਭਾਲੇ ਦੋ ਅੱਖਾਂ, ਹੋਰ ਕੀ ਹੈ ਮੈਨੂੰ ਤਾਂ ਤੂੰ ਦੋ ਅੱਖਾਂ ਦੋ ਨੈਣ ਇੱਕ ਹੋ ਜਾਣੇ ਦੋ ਨੈਣ।
ਨਹੀਂ ਤੇ ਫਿਰ ਵੀ ਮੈਂ ਤੈਨੂੰ ਦੱਸਾਂ ਵੀ ਆਹ ਹੁੰਦਾ, ਇਹੋ ਜਿਹਾ ਕੁਛ ਆਏਂ ਹੁੰਦਾ। ਤੂੰ ਵੀ ਉਹਨੂੰ ਕੋਈ ਮਾੜਾ ਮੋਟਾ ਅਕਲ ਮੱਤ ਦੇਈਂ ਫਿਰ।
ਅਕਲ ਮੱਤ ਤਾਂ ਮੈਂ ਦੇਣ
ਲੜੀ ਉਹਨੂੰ ਤਾਂ ਤੂੰ ਪਾ ਲਿਆ ਭਾਈ ਬੁੱਕਲ 'ਚ ਲੈ ਲਿਆ। ਤੇ ਮੇਰਾ ਹੁਣ ਐਡਾ 25 ਸਾਲਾਂ ਦਾ ਗੱਭਰੂ ਜਵਾਨ ਜਿਹੜਾ ਐਡਾ ਕੰਪਨੀਆਂ 'ਚ ਕੰਮ ਕਰਦਾ ਹੈਗਾ ਹੈ, ਉਹਦੇ ਕੀ ਕਮੀ ਹੈਗੀ?
ਦੇ। ਹਾਂ,
ਬਥੇਰੀਆਂ ਉਹਦੇ ਅੱਗੇ ਪਿੱਛੇ ਡੋਲਦੀਆਂ ਕੁੜੀਆਂ, ਉਹ ਇਹ ਤੇ ਸਾਰਾ ਦਿਨ ਮੰਨੂ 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 ਇਹਦੇ ਪਿੱਛੇ ਡੋਲਦਾ ਰਹਿੰਦਾ।
ਕਮੀ ਪੇਸ਼ੀ ਤਾਂ ਕੋਈ ਨਹੀਂ ਜੀ। ਹੁਣ ਮੇਰੀ ਗੱਲ ਸੁਣ, ਆਪਾਂ ਦੋਨੇ ਬਹਿਨੇ ਆ, ਆਪਾਂ ਨਾਲੇ ਤਾਂ ਆਪਣਾ ਕੋਈ ਹੀਲਾ ਵਸੀਲਾ ਕਰਦੇ ਆ। ਮੈਂ ਤੈਨੂੰ ਪਤਾ ਮੈਂ ਤੈਨੂੰ ਮੈਸੇਜ ਵੀ ਬਹੁਤ ਇੰਸਟਾਗ੍ਰਾਮ ਵਾਲਾ ਮੇਰਾ ਹੀ ਆ ਤੂੰ।
ਮੈਂ ਤਾਂ ਆਪਦੀ ਮੋਰੀ ਤੇਰੇ ਅੱਗੇ ਐਂ ਖੋਲ ਕੇ ਧਰ ਦੂੰਗੀ, ਚੱਟੀ ਲਈ ਕੁਛ ਮਰਜ਼ੀ ਕਰੀ ਜਾਈ।
ਹੂੰ। ਠੀਕ ਹੈ।
ਹੈਂ,
ਮੈਂ ਤਾਂ ਤਿਆਰ ਹਾਂ ਕਰਨ ਨੂੰ ਬਸ ਹੁਣ ਤਾਂ।
ਤੇ ਮੇਰੀ ਚਿੜੀ ਤਾਂ ਤੇਰੇ ਮੂਹਰੇ ਐਂ ਫੜਫੜਾਊਗੀ, ਠੀਕ ਹੈ, ਆਏਂ ਨੀ ਡਾਰੀ ਨੀ ਮਾਰਦੀ।
ਹੂੰ, ਅੰਦਰੋਂ ਖਿੱਚੂਗੀ ਨਾ ਪੂਰਾ?
ਹੂੰ।
ਮੈਂ ਅੰਦਰੋਂ ਖਿੱਚੂਗੀ ਅੰਦਰੋਂ ਪੂਰਾ।
ਤੇਰੀ ਧੀ ਧੀ ਤਾਂ ਡਾਰੀ ਮਾਰ ਗਈ, ਚੱਲ ਵੀ।
ਆਏ ਨਹੀਂ, ਉਹ ਤਾਂ ਕਹਿੰਦੀ ਸੀ ਵੀ ਕੁੱਟਿਆ ਵੀ ਤੂੰ, ਕੁੱਟਣਾ ਤੇਰਾ ਕੰਮ ਗਲਤ ਸੀਗਾ, ਵੀ ਇਹ ਕੰਮ ਤੇਰਾ ਗਲਤ ਸੀਗਾ ਤੇਰਾ।
ਕੁੱਟਿਆ ਤਾਂ ਹੁਣ ਉਹ ਪਤਾ ਕੀ ਕਹਿੰਦੀ, ਕੀ ਕਹਿੰਦੀ ਪਤਾ?
ਹੂੰ।
ਪਤਾ ਕੀ ਕਹਿੰਦੀ?
ਹੂੰ। ਹੂੰ।
ਅਖੇ ਜੇ ਇਹਦੇ ਇੰਨੀ ਅੱਗ ਲੱਗੀ ਹੈਗੀ ਤੇ ਕਿ ਮੈਂ ਪੈਸੇ ਦੇ ਦਿੰਦੀ ਹਾਂ ਤੇ ਕਿ ਇਹਨੂੰ ਉਹ ਰਾਂਡਾ ਕੋਲੇ ਭੇਜ ਦੇ ਲੈ, ਇੰਝ ਕੁਛ ਬੋਲੀ ਸੀਗੀ।
ਇਹ ਜਦ ਕੰਮ ਗਲਤ ਬੋਲੀ ਹੈ ਭਈ ਇਹ ਤਾਂ। ਹੁਣ ਦੇਖ ਵੀ ਮੈਂ ਤੈਨੂੰ ਮੇਰੀ ਗੱਲ ਸੁਣ ਵੀ ਦੇਖ, ਇਹਦੀ ਮਾਂ ਹੈ ਨਹੀਂ, ਜੇ ਇਹਦੀ ਮਾਂ ਹੁੰਦੀ ਇਹਨੂੰ ਸਮਝਾ ਦਿੰਦੀ, ਹੁਣ ਤੂੰ ਹੀ ਇਹਦੀ ਮਾਂ ਹੈ।
ਤੇ ਫਿਰ ਬਈ ਮੈਂ ਤਾਂ ਥੱਪੜ ਨਿਕਲ ਗਿਆ ਮੇਰੇ ਹੱਥ 'ਚੋਂ। ਕਹਿੰਦੀ ਜੇ ਜ਼ਿਆਦਾ ਅੱਗ ਲੱਗੀ ਹੈ ਨਾ ਹਨਾ ਵਿੱਕੀ ਦੇ, ਤੇ ਲੈ ਚੱਕ ਪੈਸੇ ਮੇਰੇ ਡੈਡੀ ਤੋਂ, ਮੈਂ ਫੋਨ ਪੇ ਕਰਵਾ ਦਿੰਦੀ ਹਾਂ ਤੇ ਕਿਤੇ ਮਰਜ਼ੀ ਜਾ ਲੈ।
ਹੂੰ। ਅੱਛਾ, ਤੇ ਡੈਡੀ ਕਿਉਂ ਫੋਨ ਪੇ ਕਰੂਗਾ? ਡੈਡੀ ਇਹਦਾ ਮਾਂ ਕਰ ਲੈਣ ਪਤਾ।
ਤੇਰਾ ਹੱਲ ਹੈ, ਤੂੰ ਆਪਦੀ ਧੀ ਦੇ ਪਿਆਰ 'ਚ ਅੰਨਾ ਹੈਗਾ।
ਮੇਰੀ ਗੱਲ ਸੁਣ ਲੈ, ਤੂੰ ਨਾ ਦੇਖ ਇਹਦੀ ਮਾਂ ਹੁੰਦੀ ਤੈਨੂੰ ਸਮਝਾਉਂਦੀ ਹਨਾ। ਹੁਣ ਹੂੰ,
ਹੁਣ ਮੇਰੀ ਗੱਲ ਸੁਣ ਲਾ, ਇਹਨੂੰ ਸਮਝਾ ਬੁਝਾ ਕੇ ਭੇਜ ਦੇ, ਮਾੜਾ ਮੋਟਾ ਨੇੜੇ ਨੇੜੇ ਲੱਗ ਜਾ ਕਰੂ ਉਹਦੇ ਤੇ ਚੱਲ ਇੰਨੇ 'ਚ ਨਿੱਕਾ ਨਿਆਣਾ ਹੋ ਜਾਊਗਾ ਤੇ ਚੱਲ ਵਸਣਗੇ ਵਸਣਗੇ।
ਚੱਲ ਆਪਾਂ ਐਂ ਕਰਦੇ ਹਾਂ, ਤੂੰ ਇੱਕ ਵਾਰ ਤੂੰ ਤਾਂ ਸਮਝਾ ਇਹਨੂੰ, ਮੈਂ ਭੇਜਦਾ ਫਿਰ ਤੇਰੇ ਕੋਲ ਇੱਧਰ।
ਚੱਲ ਚੰਗਾ, ਪਹਿਲਾਂ ਤੂੰ ਆ, ਤੈਨੂੰ ਸਮਝਾਉਣੀ ਸਰਦਾਰ ਜੀ।
ਚੱਲ ਚੰਗਾ ਫਿਰ, ਠੀਕ ਆ। ਚਲੋ ਮੈਂ ਤਾਂ ਆ ਜਾਊਂਗਾ, ਮੇਰੀ ਜਾਨ ਨਹੀਂ।
ਹੋਰ ਚੰਗਾ ਠੀਕ ਹੈ, ਸਾਹ ਚੜ ਗਿਆ ਮੇਰਾ ਤਾਂ।
ਆਈ ਲਵ you ਫਿਰ ਤੈਨੂੰ ਫਿਰ ਹੈਂ।
ਆਹੋ ਲਾ ਵੀ ਟਰੱਕ ਭਰ ਕੇ।
ਹਾਂ ਠੀਕ ਆ, ਟਰੱਕ ਭਰ ਕੇ ਕਿ ਟੈਂਪੂ ਭਰ ਕੇ? ਚੰਗਾ ਫਿਰ।